ਉੱਧਰ ਚੱਲਦੀ ਜੀ ਔਰ ਬਾਕੀ ਸਾਡੇ ਸਾਰੇ ਮੋਤਵਾਰ ਮੰਡੀ ਦੇ ਪ੍ਰਧਾਨ ਸਾਰੇ ਬੈਠੇ ਆ ਅੱਜ ਦਾ ਜਿਹੜਾ ਉਹ ਮਕਸਦ ਹੈ ਕਿਉਂਕਿ ਤੁਸੀਂ ਸਾਰੇ মিডিਆ ਸਾਥੀਓ ਤੁਹਾਨੂੰ ਪਤਾ ਹੈ ਕਿ ਪਿਛਲੇ ਦਿਨੀ ਇੱਕ ਸੋਸ਼ਲ ਮੀਡੀਆ ਤੇ ਇੱਕ ਫੋਟੋ ਵਾਇਰਲ ਹੁੰਦੀ ਹੈ ਸਾਬਕਾ ਕੈਬਨਟ ਮੰਤਰੀ ਵਿਜੇਂਦਰ ਸਿੰਘਲਾ ਜੀ ਜੋ ਭਵਾਨੀਗੜ ਦੇ ਜਿਹੜੇ ਨਗਰ ਕੌਂਸਲ ਦੇ ਐਮਸੀ ਸਹਿਬਾਨ ਨੇ ਉਹਨਾਂ ਦੇ ਨਾਲ ਇੱਕ ਫੋਟੋ ਜਿਹੜੀ ਸਾਂਝੀ ਕੀਤੀ ਜਾਂਦੀ ਹੈ ਉਸ ਫੋਟੋ ਤੋਂ ਬਾਅਦ ਅਗਲੇ ਦਿਨੀ ਜਿਹੜਾ ਕਿਉਂਕਿ ਅਸੀਂ ਮੀਟਿੰਗ ਰੱਖੀ ਹੋਈ ਸੀਗੀ ਭਵਾਨੀਗੜ੍ਹ ਦੇ ਵੱਖ-ਵੱਖ ਬਾੜਾਂ ਦੇ ਕੰਮਾਂ ਨੂੰ ਲੈ ਕੇ ਉਸ ਮੀਟਿੰਗ ਦੇ ਦੌਰਾਨ ਇੱਕ ਬੇਪਰੋਸਗੀ ਮਤਾ ਜੋ ਨਗਰ ਕੌਂਸਲ ਦੇ ਪ੍ਰਧਾਨ ਨੂੰ ਲੈ ਕੇ 11 ਮੈਂਬਰਾਂ ਦੇ ਵੱਲੋਂ ਅਗਲੇ ਦਿਨ ਜੋ ਸਾਈਨ ਕਰਕੇ ਇੱਥੇ ਜਿਹੜਾ ਦਿੱਤਾ ਗਿਆ ਤੇ ਉਸ ਤੋਂ ਬਾਅਦ ਜਿਹੜਾ ਅਜੰਡਾ ਕੱਢਿਆ ਗਿਆ ਸੀਗਾ ਪ੍ਰੋਸਗੀ ਦੇ ਲਈ ਜਿਹੜਾ ਏਜੰਡਾ ਕੱਢਿਆ ਗਿਆ ਸੀਗਾ ਮਾਨਯੋਗ ਜਿਹੜਾ ਡੀਸੀ ਸਾਹਿਬ ਦੀ ਅਗਵਾਈ ਦੇ ਵਿੱਚ ਔਰ ਤਹਿਸੀਲਦਾਰ ਸੀਗੇ ਜਿਨ੍ਹਾਂ ਨੂੰ ਇੱਥੇ ਜਿਹੜਾ ਐਸ ਅਬਜ਼ਰਵਰ ਪੁਆਇੰਟ ਕੀਤਾ ਗਿਆ ਸੀ ਕਹਿਣ ਤੋਂ ਭਾਵ ਕਿ ਕੱਲ ਉਹ ਡੇਟ ਸੀਗੀ ਜਿੱਥੇ ਆ ਕੇ ਉਹ ਜਿਹੜੇ ਸਾਡੇ ਬਾਕੀ ਦੇ ਜਿਹੜੇ ਕਾਉਂਸਲਰ ਸਹਿਬਾਨ ਨੇ ਉਹਨਾਂ ਕਾਉਂਸਲਰਜ਼ ਨੇ ਆਪਣਾ ਬੇਪ੍ਰੋਸਗੀ ਮਤੇ ਦੇ ਉੱਤੇ ਕੱਲ ਮੋਹਰ ਲਾਉਣ ਦੇ ਲਈ ਸੰਗਰੂਰ ਨਗਰ ਕਾਉਂਸਲ ਆਫਿਸ ਦੇ ਵਿੱਚ ਆਉਣਾ ਸੀਗਾ ਮੈਨੂੰ ਭਾਨੀਗੜ ਦੇ ਵਿੱਚ ਆਉਣਾ ਸੀਗਾ ਸੋ ਉਹਨਾਂ ਦੇ ਵਿੱਚੋਂ ਕਿਉਂਕਿ ਪ੍ਰਧਾਨ ਜੀ ਵੀ ਸਾਰੇ ਇੱਥੇ ਸੀਗੇ ਕੱਲ ਐਮਸੀ ਸਹਿਬਾਨ ਇਹੋ ਸਭ ਸਾਰੇ ਅਧਿਕਾਰੀ ਇੱਥੇ ਹਾਜ਼ਰ ਸੀਗੇ ਪਰ ਉਹਨਾਂ ਐਮਸੀ ਸਹਿਬਾਨਾਂ ਦੇ ਵਿੱਚੋਂ ਕੋਈ ਵੀ ਐਮਸੀ ਇੱਕ ਵੀ ਐਮਸੀ ਜਿਹੜਾ ਉਹ ਬੇਪਰੋਸਗੀ ਮਤੇ ਦੇ ਉੱਤੇ ਸਾਈਨ ਕਰਨ ਦੇ ਲਈ ਨਗਰ ਕੌਂਸਲ ਦੇ ਵਿੱਚ ਉਸ ਅਜੰਡੇ ਦੇ ਤਹਿਤ ਮੀਟਿੰਗ ਦੇ ਵਿੱਚ ਹਾਜ਼ਰ ਨਹੀਂ ਹੋਇਆ ਸੋ ਜਿੱਥੋਂ ਸਾਫ਼ ਜ਼ਾਹਿਰ ਹੁੰਦਾ ਹੈ ਕਿ ਜਿਹੜਾ ਭਵਾਨੀਗੜ੍ਹ ਦੇ ਇਲਾਕੇ ਦੇ ਜਿਹੜੇ ਕੰਮ ਨੇ ਉਹਨਾਂ ਨੂੰ ਇੱਕ ਸੌੜੀ ਰਾਜਨੀਤੀ ਦੇ ਤਹਿਤ ਉਹਨਾਂ ਕੰਮਾਂ ਦੇ ਵਿੱਚ ਅੜਿੱਕਾ ਲਾਉਣ ਲਈ ਉਹਨਾਂ ਕੰਮਾਂ ਨੂੰ ਰੋਕਣ ਦੇ ਲਈ ਕਿ ਕੋਈ ਕੰਮ ਪਹ ਨਿਕੜਦਾ ਹੋ ਨਾ ਜਾਵੇ ਸਰਕਾਰ ਦੀ ਬਦਨਾਮੀ ਹੋਵੇ ਉਸ ਸੌੜੀ ਰਾਜਨੀਤੀ ਦੇ ਤਹਿਤ ਜਿਹੜਾ ਸਾਰਾ ਪ੍ਰੋਪਗੈਂਡਾ ਕੀਤਾ ਗਿਆ ਮੈਂ ਧੰਨਵਾਦ ਕਰਦੀ ਹਾਂ ਉਹਨਾਂ ਐਮਸੀ ਸਹਿਬਾਨਾਂ ਦਾ ਜਿਨ੍ਹਾਂ ਨੇ ਚਾਹੇ ਇੱਕ ਦਬਾਅ ਦੇ ਤਹਿਤ ਵਿਜੇਂਦਰ ਸਿੰਘਲਾ ਦੇ ਦਬਾਅ ਦੇ ਤਹਿਤ ਉਹਨਾਂ ਨੇ ਬੇਪਰੋਸਗੀ ਮਤੇ ਦੇ ਸਾਈਨ ਕਰਕੇ ਵਿਸ਼ੱਕ ਦੀ ਦੇਤੇ ਪਰ ਮੈਂ ਅਜ ਉਹਨਾਂ ਦਾ ਧੰਨਵਾਦ ਕਰਦੀ ਆ ਕਿ ਉਹ ਇਲਾਕੇ ਦੇ ਲੋਕਾਂ ਦੀ ਤਰੱਕੀ ਦੇ ਲਈ ਪਵਾਨੀਗੜ੍ਹ ਦੇ ਲੋਕਾਂ ਦੀ ਤਰੱਕੀ ਦੇ ਲਈ ਉਹ ਜਿਹੜਾ ਬੇਪਰੋਸਗੀ ਮਤੇ ਦੇ ਉੱਤੇ ਜਿਹੜਾ ਕੱਲ ਦੇ ਏਜੰਡੇ ਦੇ ਤਹਿਤ ਉਹ ਇੱਥੇ ਹਾਜ਼ਰ ਨਹੀਂ ਹੋਏ ਕਿਉਂਕਿ ਉਹ ਇਹਦਾ ਮਤਲਬ ਇਹ ਜੇ ਇੱਥੇ ਕੋਈ ਵੀ ਬੰਦਾ ਨਹੀਂ ਆਇਆ ਤਾਂ ਇਹਦਾ ਮਤਲਬ ਸਾਰੇ ਜਿਹੜੇ ਹੈਗੇ ਨੇ ਉਹ ਸਹਿਮਤ ਨਹੀਂ ਇੱਕ ਪੋਲੀਟੀਕਲ ਦਬਾਅ ਦੇ ਤਹਿਤ ਉਹਨਾਂ ਤੋਂ ਜਿਹੜਾ ਏਜੰਡਾ ਜਿਹੜਾ ਮਤਾ ਪਵਾਇਆ ਗਿਆ ਸੀਗਾ ਪਰ ਮੈਂ ਵਿਜੇਂਦਰ ਸਿੰਘਲਾ ਸਾਹਿਬ ਨੂੰ ਵੀ ਕਹਿਣਾ ਚਾਹੁੰਦੀ ਆ ਕਿ ਲੋਕ ਨੇ ਜਿਹੜੇ ਜਦੋਂ ਕਿਸੇ ਨੂੰ ਵੀ ਚੁਣਦੇ ਨੇ ਤੁਹਾਨੂੰ ਵੀ ਚੁਣਿਆ ਸੀ ਅੱਜ ਮੈਨੂੰ ਚੁਣਿਆ ਤੇ ਲੋਕਾਂ ਨੂੰ ਵਿਕਾਸ ਹੁੰਦੀ ਆ ਸਰਕਾਰ ਤੋਂ ਔਰ ਹਰ ਲੀਡਰ ਦਾ ਫਰਜ਼ ਹੁੰਦਾ ਹੈ ਤੇ ਹਰ ਲੀਡਰ ਦੀ ਇੱਕ ਇੱਛਾ ਹੁੰਦੀ ਹੈ ਕਿ ਮੈਂ ਆਪਣੇ ਇਲਾਕੇ ਦਾ ਵਿਕਾਸ ਕਰਵਾਵਾਂ ਔਰ ਇਸੇ ਤਰ੍ਹਾਂ ਸਾਡੇ ਐਮਸੀ ਨੇ ਜਿਹੜੇ ਉਹ ਵੀ ਚੁਣ ਕੇ ਆਏ ਨੇ ਉਹਨਾਂ ਦੀਆਂ ਵੀ ਛਾਵਾਂ ਨੇ ਕਿ ਸੀ ਆਪਣੇ ਵਾਰਡਾਂ ਦੇ ਵਿੱਚ ਕੰਮ ਕਰਵਾਈਏ ਔਰ ਕਿਉਂਕਿ 4 ਸਾਲ ਹੋ ਚੱਲੇ ਨੇ ਨਗਰ ਕੌਂਸਲ ਦੀ ਇਲੈਕਸ਼ਨ ਹੋਈ ਨੂੰ ਹੁਣ 1 ਸਾਲ ਜਿਹੜਾ ਰਹਿਦਾ ਤੇ ਜਿਹੜੇ ਰਹਿੰਦੇ ਅਧੂਰੇ ਕੰਮ ਨੇ ਉਹਨਾਂ ਨੂੰ ਹੋਰ ਤੇਜ਼ੀ ਦੇ ਨਾਲ ਜਿਹੜੇ ਕੰਮ ਨਿਓ ਕਰਾਉਣ ਦੀ ਸਾਡੀ ਜਿਹੜੀ ਕੋਸ਼ਿਸ਼ ਹੈਗੀ ਆ ਸੋ ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਆ ਕਿ ਇਹ ਜਿਹੜੀ ਆਪਣੀ ਸੌੜੀ ਜਿਹੜੀ ਘਟਿਆ ਰਾਜਨੀਤੀ ਹੈ ਇਹਨੂੰ ਤੁਸੀਂ ਕਿਸੇ ਹੋਰ ਪਲੇਟਫਾਰਮ ਤੇ ਜਾ ਕੇ ਕਰ ਲਿਓ ਕਿਰਪਾ ਕਰਕੇ ਜਿਹੜੇ ਭਵਾਨੀਗੜ੍ਹ ਦੇ ਜਿਹੜੇ ਸਾਡੇ ਨਗਰ ਕੌਂਸਲ ਦੇ ਕੰਮ ਨੇ ਉਹਨਾਂ ਕੰਮਾਂ ਦੇ ਵਿੱਚ ਅੜਿੱਕਾ ਜਿਹੜਾ ਉਹ ਨਾ ਬਣੋ ਮੈਂ ਭਵਾਨੀਗੜ੍ਹ ਵਾਸੀਆਂ ਨੂੰ ਵੀ ਸਾਡੇ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਮੈਂ ਕਹਿਣਾ ਚਾਹੁੰਦੀ ਆ ਕਿ ਐਦਾਂ ਦੇ ਲੀਡਰ ਨੂੰ ਤੁਸੀਂ ਵੀ ਜ਼ਰੂਰ ਪੁੱਛਿਓ ਕਿ ਜੀ ਕੀ ਗੱਲ ਤੁਹਾਨੂੰ ਭਾਨੀਗੜ ਦਾ ਵਿਕਾਸ ਚੰਗਾ ਨਹੀਂ ਲੱਗਦਾ ਤੇ ਜਿਹੜੇ ਨਮਾਇंदे ਜਿਹੜੇ ਐਮਸੀ ਉਹਨਾਂ ਨੇ ਚੁਣੇ ਨੇ ਮੈਂ ਭਾਨੀਗੜ ਦੇ ਲੋਕਾਂ ਨੂੰ ਕਹਿਣਾ ਚਾਹੁੰਦੀ ਆ ਕਿ ਤੁਸੀਂ ਸਾਰੇ ਰਲ ਮਿਲ ਕੇ ਆਪੂ ਆਪਣੇ ਵਾਰਡ ਦੇ ਜਿਹੜੇ ਆਗੂ ਸਹਿਬਾਨ ਨੇ ਉਹਨਾਂ ਨੂੰ ਤਕੜੇ ਕਰੋ ਉਹਨਾਂ ਨੂੰ ਹੋਰ ਜਿਹੜਾ ਸਮਝਾਓ ਕਿ ਇਸ ਤਰੀਕੇ ਨਾਲ ਕਿਸੇ ਪੋਲਿਟੀਕਲ ਦਬਾਅ ਦੇ ਨਾਲ ਜਿਹੜੀ ਰਾਜਨੀਤੀ ਨਹੀਂ ਹੋਇਆ ਕਰਦੀ ਸੋ ਕਿਉਂਕਿ ਤੁਸੀਂ ਨੇ ਉਹਨਾਂ ਨੂੰ ਚੁਣਿਆ ਤੇ ਤੁਹਾਡੇ ਕੰਮਾਂ ਦੇ ਲਈ ਉਹ ਵਿਸ਼ਾਕ ਦੀ ਕੋਈ ਪੋਲੀਟਿਕਲ ਮੈਟਰ ਆ ਕਿਸੇ ਮੈਟਰ ਦੇ ਵਿੱਚ ਨਾ ਖੜਨ ਅਸੀਂ ਨਹੀਂ ਕਹਿੰਦੇ ਪਰ ਜਦੋਂ ਸਾਡੇ ਭਵਾਨੀਗੜ੍ਹ ਦੇ ਕੰਮ ਨੇ ਜਿਵੇਂ ਅਮਤੇ ਜੀ ਜਿਹੜੀ ਕਾਪੀ ਆ ਜਿਹੜਾ ਏਜੰਡਾ ਜਿਹੜਾ ਅਸੀਂ ਕੱਢਿਆ ਸੀਗਾ ਮੀਟਿੰਗ ਦਾ ਉਹਦੇ ਵਿੱਚ ਚਾਹੇ ਬਲਦ ਕੈਂਚੀ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਉਹ ਲੋਕੀ ਕਿੰਨੇ ਨਰਕ ਭਰੀ ਜ਼ਿੰਦਗੀ ਭੋਗਣ ਦੇ ਲਈ ਮਜਬੂਰ ਨੇ ਸੋ ਉਹਦੇ ਲਈ ਲਗਾਤਾਰ ਪਹਿਲਾ ਮੀਟਿੰਗਾਂ ਕੱਢੀਆਂ ਕਰੀਆਂ ਗਈਆਂ ਪਰ ਉਹਨਾਂ ਦੇ ਵਿੱਚ ਜਦੋਂ ਹਾਜ਼ਰ ਨਹੀਂ ਹੋਇਆ ਤਾਂ ਤੀਸਰੀ ਮੀਟਿੰਗ ਦੇ ਵਿੱਚੋਂ ਕੰਮ ਨੇ ਜਿਹੜੇ ਪਾਸ ਹੋਏ ਨੇ ਔਰ ਉਥੇ ਜਿਹੜਾ ਸੀਵਰੇਜ ਦੀ ਜਿਹੜੀ ਪਾਈਪਲਾਈਨ ਆ ਉਹ ਪੈਣਾ ਸੀ ਉਹਦਾ ਵੀ ਕੰਮ ਹੈਗਾ ਟਿਊਬਵੈਲ ਜਿਹੜੇ ਲੱਗਣੇ ਨੇ ਆਪਣੇ ਤਿੰਨ ਜਿਹੜੇ ਟਿਊਬਵੈਲ ਨੇ ਭਾਨੀਗੜ ਦੇ ਵਿੱਚ ਜਿਹੜੇ ਲੱਗਣੇ ਨੇ ਜਿਵੇਂ ਇੱਕ ਤਾਂ ਉਹ ਆਪਣਾ ਬੱਸ ਸਟੈਂਡ ਦੇ ਵਿੱਚ ਲੱਗ ਰਿਹਾ ਇੱਕ ਬੈਠੇ ਸਿੱਧੂ ਸਾਹਿਬ ਬੈਠੇ ਨੇ ਉਹਦੇ ਉਥੇ ਵਕੋਪੀ ਰੋਡ ਦੇ ਉੱਤੇ ਪਾਣੀ ਦੀ ਘਾਟ ਹੈ ਉਥੇ ਜਿਹੜਾ ਅਸੀਂ ਕਾਕੜਾ ਪੁਲੀ ਦੇ ਉੱਤੇ ਟਿਊਬਵੈਲ ਲਗਾ ਰਹੇ ਹਾਂ ਇਸੇ ਤਰ੍ਹਾਂ ਇੱਕ ਜਿਹੜਾ ਅੰਦਰ ਆਪਾਂ ਮਾਹੀਆ ਪੱਤੀ ਮਾਈਆਪੱਤੀ ਜਿਹੜੀ ਧਰਮਸ਼ਾਲਾ ਹੈਗੀ ਉਹਦੇ ਨੇੜੇ ਅਸੀਂ ਉੱਥੇ ਟਿਊਬ ਲਗਾ ਰਿਆ ਤੇ ਇੱਕ ਵੱਡੀ ਜਿਹੜੀ ਵਾਟਰ ਬਾਕਸ ਦੀ ਜਿਹੜੀ ਟੈਂਕੀ ਹੈ ਉਹ ਬਣਣੀ ਹੈ ਉਹ ਵੀ ਅਸੀਂ ਜਿਹੜੀ ਜਗ੍ਹਾ ਉਹਦਾ ਵੀ ਮਤਾ ਸੀਗਾ ਤੂਰਪੱਤੀ ਦੇ ਵਿੱਚ ਤੱਕ ਉਹਦਾ ਮਤੇ ਜਿਹੜੇ ਇਹਦੇ ਵਿੱਚ ਜਿਹੜੇ ਹੈਗੇ ਆ ਔਰ ਬਾਕੀ ਜਿਹੜੇ ਵਕ ਵਕ ਡਵੈਲਪਮੈਂਟ ਦੇ ਕੰਮ ਨੇ ਕੋਈ ਗਲੀਆਂ ਬਣਾਉਣੀਆਂ ਨੇ ਕਿਤੇ ਸੀਵਰੇਜ ਪਾਉਣਾ ਕਿਤੇ ਵਾਟਰ ਸਪਲਾਈ ਪਾਉਣੀ ਉਹ ਸਾਰੇ ਕੰਮ ਨੇ ਜਿਹੜੇ ਇਹਨਾਂ ਦੇ ਵਿੱਚ ਨੇ ਸੋ ਕਿਸੇ ਦਾ ਹਜੇ ਕੋਈ ਕਹਿੰਦਾ ਕਿ ਜੀ ਸਾਡੇ ਕੰਮ ਨਹੀਂ ਹੈਗਾ ਇਸ ਵਾਰਡ ਦਾ ਕੰਮ ਨਹੀਂ ਉਸ ਵਾਰਡ ਦਾ ਕੰਮ ਨਹੀਂ ਇਹਦੇ ਚੋਂ ਸਾਰੇ ਕੰਮ ਨੇ ਜਿਹੜੇ ਸਾਡੇ ਐਮਸੀ ਸਹਿਬਾਨਾਂ ਨੇ ਬੇਪਰੋਸਗੀ ਮਤਾ ਤੇ ਜਿਨ੍ਹਾਂ ਨੇ ਸਾਈਨ ਕੀਤੇ ਸੀ ਉਹਨਾਂ ਦੇ ਬਾੜਾਂ ਦੇ ਵੀ ਕੰਮ ਇਸ ਏਜੰਡੇ ਦੇ ਵਿੱਚ ਹੈਗੇ ਨੇ ਸੋ ਸਾਡੇ ਲਈ ਇਹ ਪ੍ਰਾਇੋਰਟੀ ਨਹੀਂ ਹੈ ਕਿ ਜੀ ਇਹ ਐਮਸੀ ਕਿਹੜੀ ਪਾਰਟੀ ਦਾ ਜਾਂ ਕਿੱਥੋਂ ਜਿੱਤਿਆ ਹੋਇਆ ਸਾਡਾ ਮਕਸਦ ਇਹ ਹੈ ਕਿ ਇਲਾਕੇ ਦੀ ਜਿਹੜੀ ਕੋਈ ਦੁੱਖ ਤਕਲੀਫ ਹੈ ਕੋਈ ਮੁੱਦਾ ਹੈਗਾ ਕੋਈ ਮਸਲਾ ਜਿਹੜਾ ਪਹਿਲਾਂ ਪ੍ਰਾਇੋਰਟੀ ਤੇ ਕਿੱਥੇ ਕਰਨ ਦੀ ਲੋੜ ਹੈਗੀ ਹੈ ਸੋ ਪ੍ਰਾਇੋਰਟੀ ਦੇ ਅਦਾ ਆਰਥਿਕ ਕੰਮ ਨੇ ਜਿਹੜੇ ਅਸੀਂ ਉਹ ਕਰ ਰਹੇ ਹਾਂ ਸੋ ਮੈਂ ਸਮਝਦੀ ਹਾਂ ਕਿ ਲੋਕਾਂ ਦੀ ਜਿੱਤ ਹੋਈ ਹੈ ਲੋਕਾਂ ਨੇ ਜਿਨ੍ਹਾਂ ਨੇ ਜਿੱਤ ਕੇ ਪੋਨੀਗੜ ਦੇ ਲੋਕਾਂ ਨੇ ਐਮਸੀ ਚੁਣੇ ਨੇ ਪ੍ਰਧਾਨ ਚੁਣਿਆ ਸੋ ਅੱਜ ਉਹਨਾਂ ਦੀ ਇੱਕ ਵੱਡੀ ਜਿੱਤ ਹੈ ਮੈਂ ਵਧਾਈ ਦਿੰਨੀ ਆ ਪ੍ਰਧਾਨ ਜੀ ਨੂੰ ਇੱਕ ਵਾਰ ਫੇਰ ਕਿ ਉਹ ਵਿਸ਼ਵਾਸ ਦੇ ਉੱਤੇ ਸਾਰੇ ਜਿਹੜੇ ਖੜੇ ਨੇ ਔਰ ਐਦਾਂ ਦੀ ਜਿਹੜੀ ਘਟਿਆ ਰਾਜਨੀਤੀ ਕਰਨ ਵਾਲੇ ਨੇ ਉਹਨਾਂ ਨੂੰ ਲੋਕ ਨੇ ਜਿਹੜੇ ਉਹ ਹੁਣ ਐਮਸੀ ਦੀਆਂ ਚੋਣਾਂ ਦੇ ਵਿੱਚ ਵੀ ਉਹਨਾਂ ਨੂੰ ਸਵਾਲ ਪੁੱਛਣਗੇ ਤੇ ਜਦੋਂ ਮੂਹਰੇ 2027 ਦੀਆਂ ਚੋਣਾਂ ਚਾਣਗੇ ਉਦੋਂ ਵੀ ਜਿਹੜੇ ਸਵਾਲ ਪੁੱਟੇ ਆ ਮੈਡਮ ਜਿਹੜੇ ਹੁਣ ਕੰਪੈਂਡਿੰਗ ਨੇ ਤਾਂ ਉਹ ਦੁਬਾਰਾ ਜਿਹੜੇ ਸ਼ੁਰੂ ਕਰਵਾਏ ਜਾਣਗੇ ਕੱਦ ਮੀਟਿੰਗ ਤੇ ਲਿਖੇ ਜਿਹੜੇ ਨਹੀਂ ਆ ਗਏ ਤਾਂ ਇਸ ਤੋਂ ਬਾਅਦ ਕੀ ਰਹਿਣਗੇ ਦੇਖੋ ਜਿਹੜਾ ਉਹਨਾਂ ਨੇ ਬੇਪਰੋਸਗੀ ਦਾ ਮਤਾ ਜ਼ਾਹਰ ਕੀਤਾ ਸੀ ਕਿ ਅਸੀਂ ਜਿਹੜਾ ਪ੍ਰਧਾਨ ਦੀ ਉਸ ਚੀਜ਼ ਤੇ ਸਹਿਮਤ ਨਹੀਂ ਹੈਗੇ ਉਹ ਆਪ ਹੀ ਕੱਟ ਕਰ ਗਏ ਉਹਦੇ ਵਿੱਚ ਕਿਉਂਕਿ ਮੀਟਿੰਗ ਦੇ ਵਿੱਚ ਕੋਈ ਆਇਆ ਨਹੀਂ ਤਾਂ ਸੁਭਾਵਿਕ ਆ ਕਿ ਜਿਹੜਾ ਉਹ ਸਟੈਂਡ ਕਰਦੇ ਆ ਪ੍ਰਧਾਨ ਦੀ ਜਿਹੜੀ ਚੋਣ ਹੋਈ ਸੀ ਸੇਮ ਜਿਹੜੀ ਖੜੀ ਆ ਇਹਨਾਂ ਦਾ ਕੋਰਮ ਪੂਰਾ ਜੀ ਦੇਖੋ ਕੋਰਮ ਲਈ ਵੀ ਇਹ ਹਰ ਮੀਟਿੰਗ ਦੇ ਵਿੱਚ ਤਿੰਨ ਮੀਟਿੰਗਾਂ ਜੇ ਫਸਟ ਮੀਟਿੰਗ ਦੇ ਵਿੱਚ ਕੋਰਮ ਦੇ ਵਿੱਚ ਕੋਈ ਬੰਦਾ ਐਮਸੀ ਆਉਂਦੇ ਆ ਪੂਰਾ ਹੁੰਦਾ ਠੀਕ ਹੈ ਨਹੀਂ ਹੁੰਦਾ ਦੂਸਰੀ ਮੀਟਿੰਗ ਕੱਢੀ ਜਾਊਗੀ ਤੀਸਰੀ ਮੀਟਿੰਗ ਦਾ ਅਜੰਡਾ ਕੱਢਿਆ ਜਾਊਗਾ ਤੀਸਰੀ ਦੇ ਵਿੱਚ ਜਿੰਨੇ ਹਾਜ਼ਰ ਹੋਣਗੇ ਸਾਡੇ ਕੰਮ ਜਿਹੜੇ ਉਹ ਪਾਸ ਹੋ ਜਾਣਗੇ ਸੋ ਇਹ ਉਹਨਾਂ ਨੇ ਦੇਖਣਾ ਕਿ ਉਹ ਡਵੈਲਪਮੈਂਟ ਚਾਹੁੰਦੇ ਆ ਜਾਂ ਨਹੀਂ ਚਾਹੁੰਦੇ ਕੋਈ ਲੋੜ ਨਹੀਂ ਹੁੰਦੀ ਜੀ ਸੋ ਹਾਂ ਸੋ ਕੰਮ ਚੱਲਣਗੇ ਅਸੀਂ ਮੈਂ ਤਾਂ ਫੇਰ ਧੰਨਵਾਦ ਕਰਦੀ ਆਂ ਔਰ ਮੈਂ ਸਾਰਿਆਂ ਨੂੰ ਕਹਿਣੀ ਆ ਕਿ ਆਓ ਆਪਣੇ ਆਪਣੇ ਇਲਾਕੇ ਦੇ ਜਿਹੜੇ ਕੰਮ ਨੇ ਤੁਸੀਂ ਮੀਟਿੰਗਾਂ ਕਰੋ ਮੀਟਿੰਗਾਂ ਦੇ ਵਿੱਚ ਬੈਠੋ ਜਿਹਨੂੰ ਲੱਗਦਾ ਕਿ ਸਾਡੇ ਸਾਡੀ ਵਾਰ ਦਾ ਕੋਈ ਕੰਮ ਆ ਕੋਈ ਇਤਰਾਜ਼ ਹੁੰਦਾ ਇਤਰਾਜ਼ ਲਾ ਦਿਓ ਅਸਲੀਅਤ ਪ੍ਰੋਬਲਮ ਕੀ ਹੈ ਜੀ 11 ਬੰਦੇ ਇੱਕ ਸਾਈਡ ਤੇ ਆ ਕੇ ਦੇਖੋ ਜੀ ਤਾਂ ਮਤਾ ਪਾ ਕੇ ਜਾਂਦੇ ਨੇ ਪ੍ਰੋਬਲਮ ਕਿੱਥੇ ਖੜੀ ਕਿੱਥੇ ਹੈ ਪ੍ਰੋਬਲਮ ਦੇਖੋ ਪ੍ਰੋਬਲਮ ਸਰਕਾਰ ਤਾਂ ਆਪਣੀ ਆ ਪੋਲੀਟੀਕਲ ਦਬਾਅ ਵਾਲੀ ਦਾ ਗੱਲ ਹੈ ਮੀਂਹ ਚਪਾ ਜੀ ਵਿਜੇਂਦਰ ਜੀ ਉਹਦੇ ਸਰਕਾਰ ਦਾ ਇਹ ਸਰਕਾਰ ਦਾ ਆਪਣੀ ਆ ਲੋਕ ਕਹਿੰਦੇ ਨੇ ਵੀ ਸਰਕਾਰ ਵਾਲੇ ਪੋਲੀਟੀਕਲ ਦਬਾਅ ਬਣਾਉਂਦੇ ਨੇ ਇਹ ਅਸਲ ਤੇ ਉਹ ਦੁਖੀ ਕਿਹੜੀ ਗੱਲ ਤੋਂ ਦੁਖੀ ਤਾਂ ਇਸ ਗੱਲ ਦੀ ਆ ਤੁਸੀਂ ਆਪਦੇ ਸਵਾਲ ਦੇ ਵਿੱਚ ਆਪ ਹੀ ਜਵਾਬ ਦਿੱਤਾ ਵੀ ਦਬਾਅ ਤਾਂ ਸਰਕਾਰਾਂ ਪਾਉਂਦੀਆਂ ਨੇ ਜੇ ਸਰਕਾਰ ਦਾ ਦਬਾਅ ਹੁੰਦਾ ਹੈ ਤਾਂ ਬੇਪਰੋਸੀ ਮਤੇ ਹੀ ਨਹੀਂ ਬੈਣਾ ਸੀਗਾ ਅਸੀਂ ਤਾਂ ਫ੍ਰੀਹੈਂਡ ਰੱਖਿਆ ਹੋਇਆ ਅਸੀਂ ਕੋਈ ਗੁੰਡਾਗਰਦੀ ਨਹੀਂ ਕੋਈ ਬਦਮਾਸ਼ੀ ਨਹੀਂ ਪੁਵਾਨੀਗੜ ਦੀ ਐਮਸੀ ਦੀ ਚੌਂਂ ਦੇ ਵਿੱਚ ਕਿੰਨੀ ਗੁੰਡਾਗਰਦੀ ਹੋਈ ਸੀ ਕਿੰਨੀ ਗੁੰਡਾਗਰਦੀ ਹੋਈ ਸੀ ਮੀਡੀਆ ਤੋਂ ਕੁਝ ਲੁਕਿਆ ਹੈਗਾ ਮੈਂ ਵੀ ਇੱਥੇ ਸੀ ਤੁਸੀਂ ਵੀ ਇੱਥੇ ਸੀਗੇ ਅੱਜ 13 ਐਮਸੀ ਨੇ ਜਿਹੜੇ ਉਹ ਕਾਂਗਰਸ ਦੇ ਜਿੱਤ ਗਏ ਸੀਗੇ ਤੇ ਜਿਹਦੇ ਕਰਕੇ ਪਰ ਮੈਂ ਧੰਨਵਾਦ ਕਰਦੀ ਆ ਕਿ ਪੁਵਾਨੀਗੜ ਦੇ ਇਲਾਕੇ ਦੇ ਕੰਮਾਂ ਨੂੰ ਲੈ ਕੇ ਉਹ ਐਮਸੀ ਸਹਿਬਾਨ ਸਾਡੇ ਨਾਲ ਜੁੜਦੇਗੇ ਸਾਡੇ ਨਾਲ ਆਉਂਦੇ ਗਏ ਕਿਉਂਕਿ ਸਰਕਾਰ ਹੈ ਤਾਂ ਸੁਭਾਵਿਕਾ ਲੰਬਾ ਸਮਾਂ ਸਰਕਾਰ ਦਾ ਪਿਆਰ ਤੇ ਸਰਕਾਰ ਕੰਮ ਹਰ ਬੰਦਾ ਚਾਹੁੰਦਾ ਡਿਵੈਲਪਮੈਂਟ ਚਾਹੁੰਦਾ ਅਸੀਂ ਕਿਸੇ ਨੂੰ ਇਹ ਨਹੀਂ ਕਿਹਾ ਵੀ ਤੁਸੀਂ ਭਾਈ ਪਾਰਟੀ ਜੁਆਇਨ ਕਰੋ ਜਿਹਦੀ ਇੱਛਾ ਜਿਨ੍ਹਾਂ ਨੇ ਕਰ ਲਈ ਹੈ ਕਰਨੀ ਹੈ ਤਾਂ ਕਰ ਸਕਦਾ ਅਸੀਂ ਮੈਂ ਫੇਰ ਕਹਿਣੀ ਆ ਕਿ ਤੁਸੀਂ ਜਿੱਥੇ ਜਿਹੜੀ ਪਾਰਟੀ 'ਚ ਖੜੇ ਹੋ ਉੱਥੇ ਖੜੇ ਰਹੋ ਪਰ ਜਿੱਥੇ ਇਲਾਕੇ ਦੇ ਜਿਹੜੇ ਕੰਮ ਨੇ ਵਾੜਾਂ ਦੇ ਵਿੱਚ ਜਿਹੜੀ ਡਿਵੈਲਪਮੈਂਟ ਹੋਣੀ ਆ ਉਹਨਾਂ ਕੰਮਾਂ ਦੇ ਵਿੱਚ ਅੜੀਕਾ ਨਾਲ ਆਓ ਤੇ ਉਹ ਜਿਹੜਾ ਦਬਾਅ ਹੈ ਉਹ ਸਿੰਘਲਾ ਸਾਹਿਬ ਦਾ ਹੀ ਦਬਾਅ ਸੀਗਾ ਤੇ ਜਿਹਦੇ ਕਰਕੇ ਉਹਨਾਂ ਨੇ ਇੱਕ ਜਿਹੜਾ ਆਪਣੀ ਕਹਿ ਲਈ ਕਿ ਇੱਕ ਪਾਵਰ ਜਿਹੜੀ ਦਿਖਾਈ ਹੈ ਕਿ ਅਸੀਂ ਜਿਹੜੇ 11 ਐਮਸੀ ਜਿਹੜੇ ਨਾਲ ਲੈ ਕੇ ਇੱਕ ਫੋਟੋ ਜਿਹੜੀ ਸ਼ੇਅਰ ਕੀਤੀ ਸੀਗੀ ਬੇਪਰੋਸ ਕੀ ਮਤੇ ਤੋਂ ਪਹਿਲਾਂ ਸੋ ਉੱਥੋਂ ਜਿਹੜੀ ਸਾਫ ਜਿਹੜੀ ਇੱਕ ਘਟਿਆ ਜਿਹੜੀ ਰਾਜਨੀਤੀ ਦੀ ਜਿਹੜੀ ਉਹ ਤਸਵੀਰ ਹੈ ਮੈਨੂੰ ਲੱਗਦਾ ਕਿ ਇਸ ਤੋਂ ਬੈਟਰ ਕੋਈ ਉਹਦਾ ਜਵਾਬ ਜਿਹੜਾ ਨਹੀਂ ਹੋ ਸਕਦਾ ਸੌਂਦ ਕਰਦਾ ਇੱਥੇ ਪਹੁੰਚਣ ਤੇ ਤੇ ਧੰਨਵਾਦ ਕਰਦਾ ਐਮਐਲਏ ਸਾਹਿਬ ਦਾ ਜੋ ਸਾਡੇ ਸੱਦੇ ਤੇ ਇੱਥੇ ਪਹੁੰਚੇ ਨੇ ਤੇ ਜਿਹੜਾ ਜਮੇਲ ਮੁੱਦਾ ਹੈ ਹੀ ਆ ਜਿੱਦਾਂ ਕਿ ਕੱਲ ਇੱਕ ਮੀਟਿੰਗ ਰੱਖੀ ਗਈ ਸੀ ਕੁਝ ਦਿਨ ਪਹਿਲਾਂ ਅਸੀਂ ਵਿਕਾਸ ਦੇ ਕੰਮਾਂ ਨੂੰ ਲੈ ਕੇ ਇੱਕ ਮੀਟਿੰਗ ਰੱਖੀ ਤੇ ਉਹ ਸਾਰੇ ਹੀ ਐਮਸੀ ਸਾਹਿਬਾਨ ਦੇ ਕਹਿਣ ਤੇ ਰੱਖੀ ਉਹਨਾਂ ਦਾ ਆਪਣਾ ਹੀ ਉਹਨਾਂ ਨੇ ਕੰਮ ਸਾਰੇ ਗਿਣਾਏ ਤੇ ਅਸੀਂ ਮੀਟਿੰਗ 16 ਤਰੀਕ ਦੀ ਮੀਟਿੰਗ ਰੱਖੀ ਪਰ 16 ਤਰੀਕ ਨੂੰ ਉਹਨਾਂ ਦਾ ਸਵੇਰੇ ਹੀ ਮੈਸੇਜ ਆਇਆ ਵੀ ਅੱਜ ਕਿਤੇ ਬਾਹਰ ਨੇ ਬਹੁ ਗਣਤੀ ਐਮਸੀਆਂ ਦਾ ਵੀ ਅਸੀਂ ਨਹੀਂ ਆ ਸਕਦੇ ਫਿਰ ਅਸੀਂ ਉਹ ਮੀਟਿੰਗ ਕੈਨਸਲ ਕਰਕੇ ਦੁਬਾਰਾ ਅਸੀਂ 23 ਤਰੀਕ ਨੂੰ ਰੱਖੀ ਉਹ ਵੀ ਉਹਨਾਂ ਦੇ ਕਹਿਣ ਤੇ ਪਰ ਜਦੋਂ 23 ਤਰੀਕ ਨੂੰ ਮੀਟਿੰਗ ਰੱਖੀ ਤਾਂ ਉਹਨਾਂ ਦਾ ਮੈਸੇਜ ਆਇਆ ਵੀ ਸਾਨੂੰ ਸਾਡੇ ਉੱਪਰੋਂ ਪਾਰਟੀ ਦਾ ਹੁਕਮ ਹੈ ਵੀ ਤੁਸੀਂ ਮੀਟਿੰਗ ਵਿੱਚ ਨਹੀਂ ਜਾਣਾ। ਚਲੋ ਫਿਰ ਅਸੀਂ 23 ਤਰੀਕ ਨੂੰ ਪੋਸਟਪੋਨ ਕਰਕੇ 24 ਦੀ ਮੀਟਿੰਗ ਰੱਖੀ। ਪਰ 24 ਨੂੰ ਉਹ ਮੀਟਿੰਗ ਵਿੱਚ ਹਾਜ਼ਰ ਵੀ ਹੋਏ ਤੇ ਉਹਨਾਂ ਨੇ ਕੁਝ ਕੰਮਾਂ ਤੇ ਇਤਰਾਜ਼ ਵੀ ਲਾਇਆ। ਉਹਨਾਂ ਨੇ ਇਹ ਵੀ ਕਿਹਾ ਵੀ ਇਹ ਕੰਮ ਕਿਸੇ ਹੋਰ ਵਾਰਡ ਸਾਡੇ ਵਾਰਡ ਦੇ ਨਹੀਂ ਹੈਗੇ। ਉਹਨਾਂ ਨੂੰ ਉੱਥੇ ਇਹ ਵੀ ਕਿਹਾ ਗਿਆ ਵੀ ਤੁਹਾਡੇ ਵਾਰਡ ਦੇ ਨੇ ਜਿਹੜੇ ਕੰਮ ਨਹੀਂ ਪਏ ਉਹ ਆਪਾਂ ਅਗਲੀ ਮੀਟਿੰਗ ਰੱਖ ਕੇ ਅੱਜ ਹੀ ਦੁਬਾਰਾ ਏਜੰਡਾ ਕੱਢ ਕੇ ਦੁਬਾਰਾ ਫੇਰ ਕਰਨਾ। ਪਰ ਉਹਨਾਂ ਦਾ ਇਹੀ ਜਵਾਬ ਸੀ ਵੀ ਅਸੀਂ ਨਹੀਂ ਕਰਨੇ। ਤੇ ਇਸ ਦੇ ਬਾਵਜੂਦ ਜਦੋਂ ਸਾਡੀ ਮੀਟਿੰਗ ਸਮਾਪਤ ਹੋਈ ਉਹ ਨਾਲ ਦੀ ਨਾਲ ਹੀ ਬੇਪਰੋਚੀ ਦਾ ਕਲੈਕਟਰ ਇਹ ਸਭ ਨੂੰ ਰਿਸਿਵ ਕਰਾ ਕੇ ਗਏ ਉਸ ਦੇ ਸਬੰਧ ਵਿੱਚ ਫਿਰ ਡੀਸੀ ਸਾਹਿਬ ਨੇ ਅ ਤਹਿਸੀਲਦਾਰ ਸਾਹਿਬ ਨੂੰ ਨਿਯੁਕਤ ਕੀਤਾ ਤੇ ਉਸ ਦੇ ਸਬੰਧ ਵਿੱਚ ਅਸੀਂ ਕੱਲ ਦੁਬਾਰਾ ਫਿਰ ਮੀਟਿੰਗ ਰੱਖੀ 3 ਤਰੀਕ ਦੀ ਤੇ ਜਿਸ ਆਪਣਾ 4 ਤਰੀਕ ਦੀ ਸੌਰੀ ਦੋ ਨੂੰ ਅਜੰਡਾ ਕੱਢਿਆ ਤੇ 4 ਦੀ ਮੀਟਿੰਗ ਸੀ ਜਿਸ ਵਿੱਚ ਉਹਨਾਂ 11 ਐਮਸੀਆਂ ਵਿੱਚੋਂ ਇੱਕ ਵੀ ਐਮਸੀ ਹਾਜ਼ਰ ਨਹੀਂ ਹੋਇਆ ਇਸ ਕਰਕੇ ਉਹਨਾਂ ਦਾ ਜਿਹੜਾ ਅਜੰਡਾ ਮਤਾ ਸੀਗਾ ਉਹ ਉਹ ਫੇਲ ਪਾਇਆ ਗਿਆ ਤੇ ਬਾਕੀ ਸਾਰੇ ਮੈਂ ਐਮਸੀ ਸਾਹਿਬਾਨ ਨੂੰ ਵੀ ਇਹੀ ਬੇਨਤੀ ਕਰੂੰਗਾ ਵੀ ਹੁਣ ਵੀ ਕੋਈ ਗੱਲ ਨਹੀਂ ਇਹ ਤਾਂ ਚੱਲਦਾ ਰਹਿੰਦਾ ਰਾਜਨੀਤੀ ਵਿੱਚ ਪਰ ਮੈਂ ਚਾਹੁੰਦਾ ਸਾਰੇ ਇਕੱਠੇ ਰਹਿਣ ਅਸੀਂ ਇਕੱਠੇ ਹੋ ਕੇ ਸ਼ਹਿਰ ਦਾ ਕੰਮ ਕਰੀਏ ਤੇ ਮੇਰੀ ਸ਼ਹਿਰ ਵਾਸੀਆਂ ਨੂੰ ਵੀ ਇਹੀ ਬੇਨਤੀ ਆ ਜੇ ਕੋਈ ਐਮਸੀ ਨਹੀਂ ਹੁੰਦਾ ਤਾਂ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ। ਸਾਥ ਜੀ ਬਹੁਤ ਧੰਨਵਾਦ ਜਿਹੜੇ ਸਾਹਮਣੇ ਆਉਂਦੇ ਨੇ ਵਾਰਡਾਂ ਦੇ ਕੀ ਕੰਮ ਨਹੀਂ ਹੋ ਰਿਹਾ ਤਾਂ ਉਹਦਾ ਅਸਲ ਕਾਰਨ ਕੀ ਹੈ ਕਿ ਉਹ ਜਾਣ ਕਰੇ ਲੱਗਰ ਕੌਂਸਲ ਤੱਕ ਨਹੀਂ ਪਹੁੰਚਦੀ ਜਾਂ ਫਿਰ ਕੰਮ ਰੁਕਿਆ ਹੋਇਆ ਹੈ। ਨੇ ਨਹੀਂ ਕੰਮ ਨਹੀਂ ਹੋ ਰਿਹਾ ਤੁਹਾਡੇ ਸਾਹਮਣੇ ਹੀ ਗੱਲ ਕਰ ਰਹੇ ਆ ਜੇ ਮੀਟਿੰਗ ਹੋਊਗੀ ਪਹਿਲਾ ਸਟੈਪ ਕੀ ਆ ਮੀਟਿੰਗ ਮੀਟਿੰਗ ਦੇ ਵਿੱਚ ਮਤਾ ਪਾਸ ਹੋਣਾ ਤੇ ਫਿਰ ਹੀ ਅੱਗੇ ਕੰਮ ਹੋਊਗਾ ਜਦੋਂ ਮੀਟਿੰਗ ਵਿੱਚ ਐਮਸੀ ਨਹੀਂ ਆਉਣਾ ਤਾਂ ਫਿਰ ਇਹੀ ਕੁਝ ਹੋਣਾ ਕੰਮ ਕਰਾਉਣਾ ਬਹੁਤ ਵੱਡੀ ਮੁਸ਼ਕਲ ਹੈ